ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ, ਅੱਗੇ ਨੌਸ਼ਹਿਰੇ ਪੰਨੂਆਂ ਦੀ ਦੂਰੀ ਵੀ ਤਿੰਨ ਚਾਰ ਕਿਲੋਮੀਟਰ ਦੀ ਆ ਸਾਰੀ। ਅਰਸ਼ ਵੀਰ ਦੇ ਕੋਲ ਆਇਆ ਦੋਸਤੋ, ਤਕਰੀਬਨ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ ਵੀਰ ਅਰਸ਼ ਦੇ ਘਰ ਇਸ ਕਿੱਲੇ ਤੇ। ਨਾਲ ਲੱਗਦੇ ਪਿੰਡ ਦਰਗਾਹਪੁਰ ਥੋੜੀ ਦੂਰੀ ਤੇ, ਠੀਕ ਹੈ ਜੀ, ਵਰਿਆ ਪਿੰਡ, ਬਾਕੀ ਮੋਹਨਪੁਰਾ ਇਹ ਥੋੜੀ ਦੂਰੀ ਤੇ ਆ ਪਿੰਡ, ਤੇ ਨੌਸ਼ਹਿਰੇ ਪੰਨੂਆਂ ਦੀ ਦੂਰੀ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਆ। ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਚੜ੍ਹਦੇ ਪਾਸੇ ਵੱਲ ਕਹਿ ਲਓ, ਚਾਹੇ ਇਸੇ ਬਿਲਕੁਲ ਨੈਸ਼ਨਲ ਹਾਈਵੇ ਤੇ ਕਹਿ ਲਓ, ਇਹ ਪਿੰਡ ਹੈਗਾ ਠੱਠੀਆਂ ਮਹੰਤਾਂ। ਅੱਜ ਤਰੀਕ ਬਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ ਇੱਕ ਵਜੇ ਦਾ। ਦੋ ਐਨੀਮਲ ਵੀਰ ਅਰਸ਼ ਦੇ ਕੋਲੇ ਵਿਕਾਊ ਆ। ਵੈਸੇ ਜਿਹੜੀ ਵਹਿੜ ਦੀ ਗੱਲਬਾਤ ਕਿਤੇ ਨਾ ਕਿਤੇ ਚੱਲਦੀ ਪਈ ਆ, ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਇੱਕ ਇੱਧਰ ਮੱਝ ਜਿਹੜੀ ਤੁਸੀਂ ਦੇਖ ਰਹੇ ਜੇ, ਇਹ ਮੱਝ ਤੁਹਾਨੂੰ ਦਿਖਾ ਦਾਂਗੇ, ਗੱਭਣ ਆ, ਤਿਆਰੀ ਦੇ ਵਿੱਚ ਹੀ ਆ, ਠੀਕ ਆ ਜੀ।
ਦੂਜੇ ਸੂਏ।
ਤੇ ਸੂਬਿਆਂ ਦੇ ਵਿੱਚ ਆਪਾਂ ਡਿਟੇਲ ਪੁੱਛ ਲਾਂਗੇ ਵੀ ਕਿੰਨਵੇਂ ਸੂਬੇ ਆ ਤੇ ਕਿੰਨਾ ਕੁ ਸਮਾਂ ਹਜੇ ਦਾ ਬਾਕੀ ਆ। ਸੋ ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ, ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਅਰਸ਼, ਸਤਿ ਸ੍ਰੀ ਅਕਾਲ ਮਹਾਰਾਜ,
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਠੀਕ ਠਾਕ ਜੋ?
ਕਾਇਮ ਆ?
ਕਿਰਪਾ ਤੁਹਾਡੀ ਦੇ।
ਲੱਖੇ ਪਾ, ਸਤਿ ਸ੍ਰੀ ਅਕਾਲ। ਮਗਰ ਮਗਰ ਹੁੰਦੇ ਜੇ।
ਨਹੀਂ ਨਹੀਂ, ਮਗਰ ਮਗਰ ਕੀ ਹੋਣਾ।
ਹੋਰ ਸੁਣਾ, ਠੀਕ ਠਾਕ ਹੈ?
ਹਾਂਜੀ ਹਾਂਜੀ, ਚੜ੍ਹਦੀ ਕਲਾ।
ਚਲ ਸ਼ੁਕਰ ਹੈ ਮਾਲਕ ਦਾ। ਲੈ ਵੀ ਅਰਸ਼, ਮਾਲ ਅੱਜ ਆਪਣੇ ਕੋਲ ਵੈਸੇ ਦੋ ਨਾਗ ਸੀਗੇ, ਵੈੜ ਦੀ ਗੱਲਬਾਤ ਚੱਲਣ ਡਈ ਆ, ਹੋਈ ਆ ਹਨਾ।
ਹਾਂਜੀ ਹਾਂਜੀ ਸੰਧੂ, ਹਾਂਜੀ ਹਾਂਜੀ ਗਿਆ- ਹਾਂਜੀ ਹੋਈ ਹੈ ਜੀ। ਹਾਂਜੀ,
ਇੱਕ ਜਿਹੜੀ ਆਪਣੇ ਕੋਲੇ ਮੱਝ ਵੀਰ ਗੱਭਣ, ਦੂਜਾ ਸੂਆ ਸੂਣਾ।
ਇਹ ਗੱਭਣ ਹੈ, ਦੂਜਾ ਸੂਆ ਸੂਣਾ ਝੋਟੀ ਨੇ। ਹਾਂਜੀ
ਬਾਕੀ ਮੇਰਾ ਭਰਾ ਤੁਸੀਂ ਵੇਖ ਲਓ, ਠੀਕ ਹੈ ਜੀ, ਜਿੰਨੀ ਕੁ ਤਿਆਰੀ ਤੇ ਆ ਹੁਣ ਮੌਕੇ ਤੇ ਉਹ ਤੁਹਾਨੂੰ ਤਸੱਲੀ ਨਾਲ ਆਪਾਂ ਦਿਖਾ ਦਿਆਂਗੇ। ਸਮਾਂ ਹਜੇ ਕਿੰਨਾ ਕੁ ਬਾਕੀ ਆ?
ਸੰਧੂ ਸਾਹਿਬ, ਲੈ ਲਓ ਚਾਰ ਪੰਜ ਦਿਨ।
ਚਾਰ ਪੰਜ ਦਿਨ।
ਹਾਂਜੀ
ਲਓ ਜੀ, ਚਾਰ ਪੰਜ ਕੁ ਦਿਨ ਦੀ ਹਜੇ ਨਰਮ ਆ। ਬਾਕੀ ਦੂਜਾ ਸੂਆ ਇਹ ਝੋਟੀ ਆ, ਪ੍ਰੋਪਰ ਡਿਟੇਲ ਪੂਰੀ ਤਸੱਲੀ ਆਪਾਂ ਅਰਸ਼ ਤੋਂ ਲੈ ਲਾਂਗੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਉਹੀ ਆਪਣੀ, ਇੱਥੇ ਆਣ ਕੇ ਮੇਰਾ ਭਰਾ ਟਿੱਪ ਕੇ ਵਰਾ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ, ਠੀਕ ਹੈ ਜੀ, ਸੋਇਆ ਸੋਇਆ ਕੋਈ ਵੀਰ ਲੈ ਕੇ ਜਾਂਦਾ ਤੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ, ਜੁੜੇ ਰਹੋ ਵੀਡੀਓ ਦੇ ਨਾਲ। ਠੀਕ ਹੈ ਅਰਸ਼ ਵੀਰੇ, ਜਿਵੇਂ ਆਪਾਂ ਜ਼ਿਕਰ ਕੀਤਾ ਦੂਜਾ ਸੂਆ ਇਹ ਝੋਟੀ ਆ, ਸਮਾਂ ਤੁਸੀਂ ਦੱਸ ਹੀ ਦਿੱਤਾ ਵੀ ਪੰਜ ਲੈ ਜੇ ਚਾਰ ਲੈ ਜੇ।
ਹਾਂਜੀ ਸੰਧੂ ਸਾਹਿਬ, ਚਾਰ ਤੋਂ ਪੰਜ ਦਿਨ ਲੈ ਜਾਓ ਜੀ।
ਠੀਕ ਆ ਵੀਰੇ, ਐਨ ਤਿੱਪਣ ਤੁੱਪਣ ਭਾਰ ਪਿੱਛੇ ਤੋਂ ਰਹਿਤ ਵੀਰੇ,
ਹਾਂਜੀ, ਬਿਲ ਬਿਲਕੁਲ ਵੀਰ ਜੀ, ਭਾਰ ਪਿੱਛੇ ਦੀ ਗਾਰੰਟੀ ਹੋਊਗੀ, ਤਿੱਪਣ ਦੀ ਬਿਲਕੁਲ ਓਕੇ ਹੋਊਗੀ। ਕੋਈ ਆਨਲਾਈਨ ਮੰਗਵਾਉਂਦਾ ਵੀਰ ਜੀ, ਕੋਈ ਲਾ ਗਿਆ ਥਣ ਤਿੱਪ ਸਕਦਾ ਹੈ।
ਬਿਲਕੁਲ ਵੀ ਉਹਦਾ ਵੀ ਤਸੱਲੀ ਕਰ ਹੀ ਲੈਣੀ ਆ, ਚਾਹੇ ਕੋਈ ਆਨਲਾਈਨ ਮੰਗਾ ਲੇ, ਚਾਹੇ ਕੋਈ ਆਪਣੇ ਕੋਲ ਇੱਥੇ ਆ ਜਾਂਦਾ।
ਹਾਂਜੀ, ਫਿਰ ਪੈਸੇ ਦੇਵੇ। ਹਾਂਜੀ ਵੀਰ ਜੀ, ਹਾਂਜੀ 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 ਹਾਂਜੀ
ਇੱਕ ਵਾਰੀ ਦੋਸਤੋ ਫੇਸ ਕੁਆਲਿਟੀ ਆਪਾਂ ਮੂੰਹ ਮੱਥਾ ਤੁਹਾਨੂੰ ਦਿਖਾ ਰਹੇ ਆ, ਛੋਟਾ ਸਿੰਗ ਆਹ ਤੁਸੀਂ ਵੇਖ ਸਕਦੇ ਜੇ ਮੂੰਹ ਮੱਥੇ ਦੀ ਆ। ਬਾਕੀ ਸਨੱਪ ਸਨੂਪ ਚੰਗਾ, ਕਿਉਂ ਛੋਟੀ ਸਿੰਗੀ ਦੇ ਵਿੱਚ ਆ ਕਰਮਾਂ ਵਾਲੀ, ਤੇ ਬਿਲਕੁਲ ਪਤਲਾ ਪਿੰਡਾ। ਤੇ ਬਾਕੀ ਅਰਸ਼ ਵੀਰੇ, ਚਲੋ ਆਨਲਾਈਨ ਬਹੁਤੇ ਸੌਦਾ ਕਰਦੇ ਆ ਤੁਹਾਡੇ ਨਾਲ ਵੀਰ ਜਿਹੜੇ ਜੁੜੇ ਆ ਕਾਫੀ ਲੰਬੇ ਸਮੇਂ ਤੋਂ, ਟਿੱਪਣ ਦੇ ਵਿੱਚ ਐਨ ਤਸੱਲੀ ਆ।
ਹਾਂਜੀ ਹਾਂਜੀ
ਕਈ ਵਾਰ ਆਨਲਾਈਨ ਵੀ ਕੋਈ ਮੰਗਾਉਣਾ ਚਾਹੁੰਦਾ
ਬਿਲਕੁਲ। ਮੈਂ ਨਾ ਵੀਰ ਜੀ, ਕੋਈ ਲਾ ਕੇ ਆਪਦੀ ਤਸੱਲੀ ਕਰਕੇ ਪਾਸ ਹੋ ਕੇ ਰੱਖ ਲੈਣੀ ਤੇ ਫਿਰ ਤੁਹਾਡੀ ਗੱਡੀ ਚੜਾ ਦੇ।
ਆ ਆ ਠੀਕ ਆ, ਠੀਕ ਆ, ਮਾੜਾ ਜਿਹਾ ਇਹਨੂੰ ਇੱਕ ਅੱਗੇ ਦਿਖਾ ਦੇ ਜੇ।
ਹਾਂਜੀ
ਤੋ ਦੋਸਤੋ ਜਿੰਨੀ ਕੁ ਹੁਣ ਮੌਕੇ ਤੇ ਲੱਥੀ ਬਣੀ ਆ, ਆਹ ਦੇਖੋ, ਸੋ ਜਿੰਨੀ ਕੁ ਮੌਕੇ ਤੇ ਲੱਥੀ ਬਣੀ ਆਪਾਂ ਤੁਹਾਨੂੰ ਦਿਖਾ ਰਹੇ ਆ। ਸੋ ਤਿੰਨਾਂ ਦਿਨਾਂ ਦੇ ਦੌਰਾਨ, ਚਾਹੇ ਕੋਈ ਚੌਂ ਪੰਜਾਂ ਦਿਨਾਂ ਦੇ ਦੌਰਾਨ ਥੱਲੇ ਚੰਗੀ ਬਣ ਜਾਊਗੀ।
ਮੈਂ ਨਾ ਕਰਮਾ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ ਚ ਕੱਟੀ ਨੇ।
ਹਾਂ,
ਇਹਦੇ ਫਾਰਮ ਚੋਂ ਲਈ ਆ, ਡੇਅਰੀ ਚੋਂ ਲਾਲ ਜੀ ਹੋਈ ਆ, ਬਹੁਤ ਜ਼ਿਆਦਾ ਚੰਗੀ ਆ ਸੰਧੂ ਸਾਹਿਬ।
ਤੇ ਪਹਿਲਣ ਨੇ। ਹਾਂ, ਠੀਕ ਆ, ਠੀਕ ਆ, ਠੀਕ ਆ।
ਜਿੰਨਾ ਵੀ ਇਹ ਚੱਡਾ ਬਿਲਕੁਲ ਨਿੱਗਰ ਆ।
ਹਾਂ ਦੇਖੋ, ਹਾਂ ਲਓ ਜੀ, ਠੀਕ ਆ। ਸੋ ਦੁੱਧ ਅੱਗੇ ਕਿਸਾਨ ਵੀਰੋ ਸੇਵਾ ਦਾ, ਚੰਗੀ ਸੇਵਾ ਰਹੀ ਕਿਸੇ ਭਰਾ ਦੇ।
ਵੀ ਜੀ ਦੋ ਤੇ ਸੇਵਾ ਦਾ ਕੋਈ ਪਾਊਗਾ ਨਾ ਤੇ ਉਹ ਚ ਸਾਡੀ ਥੋੜਾ ਜਿਹੀ ਗਲਤੀ ਹੈ।
ਆ ਬਾਕੀ ਵੇਖੋ ਮੇਰਾ ਭਰਾ ਜਿਵੇਂ ਬਣਾ ਥਣਾ ਅੱਗੋਂ ਸਟਾਰਟ ਹੋ ਕੇ ਸੂ ਤੱਕ ਲੇਵਾ ਜਿਹੜਾ ਦੋਸਤੋ ਬਣਾ ਰਹੀ ਆ। ਸੋ ਚੌਂ ਪੰਜਾਂ ਦਿਨਾਂ ਦੇ ਵਿੱਚ ਚੰਗੀ ਉਮੀਦ ਕਰਦੇ ਆ ਵੀ ਬਣ ਚੰਗੀ ਜਾਊਗੀ। ਟਿੱਪਣ ਦੀ ਤਸੱਲੀ ਗਰੰਟੀ ਆ, ਭਾਰ ਪਿੱਛੇ ਦੀ ਗਰੰਟੀ ਤਸੱਲੀ ਆ। ਉਹ ਮੇਰਾ ਵੀਰ ਚਾਹੇ ਕੋਈ ਆਨਲਾਈਨ ਸੌਦਾ ਕਰਦਾ, ਚਾਹੇ ਤੁਸੀਂ ਇੱਥੇ ਵਿਜ਼ਿਟ ਕਰਦੇ ਜੇ, ਉਹ ਜੋ ਤਸੱਲੀਆਂ ਤੁਹਾਨੂੰ ਦਿੱਤੀਆਂ ਗਈਆਂ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਆ ਜੀ। ਇਧਰੋਂ ਇੱਕ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਦਿਖਾ ਦਈਏ। ਆਹ ਦੇਖੋ ਜੀ,
ਚੱਲ ਆ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਣਾ ਬਣਾ ਦਿੱਤਾ ਠੀਕ ਹੈ, ਬਣਾ ਦੋ। ਅਜੇ ਨਹੀਂ ਮਿਲਣਾ।
ਠੀਕ ਆ। ਲੈ ਵੀ ਅਰਸ਼, ਖੋਲ ਕੇ ਮੇਰਾ ਵੀਰ ਤੋੜ ਕੇ ਦਿਖਾ ਦੇ।
ਰੋਬਨ ਜੀ ਕੁਰਸੀ ਚੁੱਕ।
ਲਓ ਜੀ, ਕਰੋ ਚੈੱਕ। ਸੋ ਸਮਾਂ ਦੋਸਤੋ ਦਿਨਾਂ ਦਾ ਵੇਰਵਾ ਤੁਹਾਨੂੰ ਪਾ ਹੀ ਦਿੱਤਾ। ਬਾਕੀ ਇੱਕ ਆਈਡੀਆ ਤੁਸੀਂ ਵੀ ਲਾ ਹੀ ਲੈਂਦੇ ਹੋ, ਠੀਕ ਆ ਜੀ, ਜਦੋਂ ਆਪਾਂ ਕੋਈ ਵੀ ਚੀਜ਼ ਦੇਖਦੇ ਆ। ਸੋ ਪੰਜ ਚਾਰ ਦਿਨ ਤੋਂ ਜ਼ਿਆਦਾ ਸਮੇਂ ਨਹੀਂ ਕੱਢਦੀ ਕਿ ਵਿੱਚ ਵਿੱਚ ਸੂਪ ਹੋਊਗੀ।
ਸੰਧੂ ਸਾਹਿਬ ਤੇਰਾਂ ਚੌਦਾਂ ਲੀਟਰ ਦੀ ਗਾਰੰਟੀ ਦੇ ਦਾਂਗੇ।
ਠੀਕ ਆ ਵੀਰੇ,
ਹਾਂਜੀ
ਕਰੋ ਚੈੱਕ, ਠੀਕ ਆ ਜੀ। ਸੋ ਇੱਕ ਸਾਰ ਬਿਲਕੁਲ ਪੱਧਰ ਲੇਵਾ, ਕੋਈ ਬਾਈ ਦਾ ਵਲਛਲ ਨਹੀਂ ਹੈਗਾ, ਕੋਈ ਨੱਕਾ ਨਹੀਂ ਭੰਨਦੀ ਗੀ। ਬਿਲਕੁਲ ਉੱਪਰੋਂ ਵੀ ਵੇਖੋਗੇ ਤੁਸੀਂ ਪਿੰਡੇ ਦੀ ਵੀ ਬਿਲਕੁਲ ਪਤਲੀ ਆ। ਸੋ ਚੰਗੀ ਸੇਵਾ ਚੰਗੀ ਥਾਂ ਤੇ ਚਲੀ ਗਈ ਕਰਮਾਂ ਦੀ, ਠੀਕ ਆ ਜੀ। ਦੁੱਧ ਦੀ ਆਪਾਂ ਚੰਗੀ ਉਮੀਦ ਹੀ ਕਰ ਸਕਦੇ ਹਾਂ। ਚਲੋ ਪਸ਼ੂਆਂ ਨੇ ਦੁੱਧ ਕੱਢਣਾ ਹੀ ਕੱਢਣਾ, ਜਿੰਨੀ ਕੁ ਸੇਵਾ ਕਰ ਲਾਂਗੇ। ਵੈਸੇ ਮੂੰਹ ਮੱਥੇ ਦੀ ਚੰਗੀ ਆ। ਆਹ ਦੇਖੋ ਜੀ, ਠੀਕ ਹੈ। ਅਰਸ਼ ਵੀਰੇ ਇੱਕ ਵਾਰੀ ਥੋੜਾ ਜਿਹਾ ਲਾਗਿਓਂ ਘੁਮਾ ਕੇ ਹੋਰ ਦਿਖਾ ਦਿਆ ਜੀ। ਆਹ ਦੇਖੋ, ਸੋ ਸਫਾਈਆਂ ਸਫਾਈਆਂ ਬਹੁਤ ਆ। ਬਾਕੀ ਮਾਲ ਕਿਸਾਨ ਵੀਰੋ ਡੇਲੀ ਰੂਟੀਨ ਦੇ ਵਿੱਚ ਹੀ ਆਉਂਦਾ, ਕੋਈ ਦੋ ਚਾਰ ਜਿਹੜੇ ਨਗ ਮੌਜੂਦ ਹੀ ਹੁੰਦੇ ਆ ਇਸ ਕਿੱਲੇ ਤੇ। ਤਕਰੀਬਨ ਕੋਈ ਦੂਜੇ ਤੀਜੇ ਚੌਥੇ ਦਿਨ ਜਿਹੜੀ ਅਪਡੇਟ ਆ ਉਹ ਆਪਾਂ ਦਿੰਦੇ ਰਹੀਦਾ ਤੁਹਾਨੂੰ। ਸੋ ਬਾਕੀ ਝੋਟੀ ਚੰਗੀ ਆ, ਠੀਕ ਆ ਜੀ, ਠੀਕ ਹੈ, ਓਕੇ। ਅਰਸ਼ ਵੀਰੇ ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਝੋਟੀ ਦੀ?
ਸੰਧੂ ਸਾਹਿਬ, ਇਹਦਾ ਫੋਨ ਤੇ ਮੁੱਲ ਕਰਾਂਗੇ।
ਮੁੱਲ ਫੋਨ ਤੇ ਆ, ਠੀਕ ਹੋਊਗਾ ਜਾਇਜ਼ ਹੀ ਬਿਲਕੁਲ।
ਹਾਂਜੀ, ਬਿਲਕੁਲ ਛੋਟਾ ਜਿਹਾ ਜੀ,
ਆ ਛੋਟਾ ਕਿੰਨਾ ਕੁ? ਅੱਛਾ, ਇੰਨਾ ਕੁ ਛੋਟਾ, ਹਾਂ ਠੀਕ ਆ ਜੀ।
ਇੰਨਾ ਹੀ।
ਲਓ ਵੀ ਬਿਲਕੁਲ ਛੋਟਾ ਜਾਇਜ਼ ਰੇਟ ਹੋਊਗਾ, ਠੀਕ ਆ ਜੀ। ਮੁੱਲ ਵੀ ਉਹਨਾਂ ਵੀ ਫੋਨ ਤੇ ਕਰਾਂਗੇ। ਤੇ ਜਿਹੜੇ ਭਰਾ ਨੂੰ ਜੱਜਦੀ ਆ ਪਸੰਦ ਆਊਗੀ ਤੁਸੀਂ ਕਾਲ ਕਰ ਲਿਓ, ਠੀਕ ਆ। ਮੁੱਲ ਬਿਲਕੁਲ ਛੋਟਾ ਜਾਇਜ਼ ਹੋਊਗਾ। ਸੋ ਚਾਰ ਪੰਜ ਕੁ ਦਿਨਾਂ ਦੀ ਨਰਮ ਤੁਹਾਨੂੰ ਦੱਸ ਹੀ ਦਿੱਤਾ। ਦੂਜਾ ਸੂਆ ਝੋਟੀ ਆ, ਬਾਕੀ ਆ ਡਿਜ਼ਾਈਨ ਡਿਜ਼ਾਈਨ ਤੁਹਾਡੇ ਸਾਹਮਣੇ ਆ ਪੂਰਾ।
ਸੰਧੂ ਸਾਹਿਬ ਸਫਾਈਆਂ ਸਫੂਈਆਂ ਵੇਖੋ ਝੋਟੀ ਲੱਸੀ ਲੱਸੀ ਆ।
ਹਾਂ।
ਠੀਕ ਹੈ। ਲੈ ਵੀ ਇੱਕ ਅਰਸ਼ ਆਪਣੇ ਨੰਬਰ ਵੀਰ ਕਰ ਦਿਓ ਸਾਂਝੇ।
ਵੀਹ ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ ਜੀ।
ਠੀਕ ਹੈ ਵੀਰੇ।
ਹਾਂਜੀ
ਤੇ ਆਹ ਜਿਹੜੀ ਵੈੜ ਆਪਾਂ ਸੇਲ ਕਰ ਦਿੱਤੀ ਹੈ।
ਹਾਂਜੀ, ਇਹ ਸੇਲ ਹੈ ਜੀ।
ਲਓ ਵੀ ਇਹ ਜਿਹੜੀ ਵੈੜ ਸੇਲ ਕਰ ਦਿੱਤੀ ਹੈ, ਤੇਰਾਂ ਕਿਲੋ ਦੁੱਧ ਸੀ ਇਹਦੇ ਥੱਲੇ, ਆ ਵੀਹਾਂ ਕੁ ਦਿਨਾਂ ਦਾ ਸੂਆ ਸੀਗਾ ਤੇ ਸੂਆ ਵੀ ਦੂਜਾ ਤੀਜਾ ਹੋਊਗੀ।
ਵੈਸੇ ਉਹਦਾ ਡਿਟੇਲ ਲੈਣੀ, ਤੇਰਾਂ ਕਿਲੋ ਦੁੱਧ ਹੈਗਾ ਵੀਰ ਜੀ। ਹਾਂਜੀ, ਵੀਹਾਂ ਕੁ ਦਿਨਾਂ ਦੀ ਸੂਈ ਹੈ ਸੰਧੂ ਸਾਹਿਬ। ਹਾਂਜੀ ਹਾਂਜੀ, ਦੂਜੇ ਸੂਏ ਵੀਰ ਜੀ।
ਦੂਜੇ ਸੂਏ। ਬੱਚਾ ਇਹਦੇ ਮਗਰ ਕੀ ਸੀ?
ਹਾਂਜੀ, ਬੱਚਾ ਵੀਰੇ ਵੱਛੀ ਲਾਲੀ ਫਾਰਮ ਵਾਲੇ ਜੀ।
ਮਗਰ ਵੱਛੀ ਸੀ, ਫਾਰਮ ਵਾਲੇ ਨੇ ਵੱਛੀ ਲਾਤੀ ਹੈ।
ਹਾਂ, ਲਾਲੀ ਫਾਰਮ ਵਾਲੇ। ਹਾਂਜੀ,
ਕਰੋ। ਤੇ ਇਹ ਵੈੜ ਸੀ ਇੱਕ ਜਿਹੜੀ ਇਧਰ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਇਹ ਅਵੇਲੇਬਲ ਆ ਸੇਲ ਦੇ ਲਈ। ਮੇਰਾ ਭਰਾ ਕਰੋ ਕੰਟੈਕਟ।
ਕੁਰਸੀ ਲਿਆ ਕੁਰਸੀ।
ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।